ਸਰ, ਕੀ ਨਾਂ ਤੁਹਾਡਾ?
ਬਲਵੀਰ ਸਿੰਘ।
ਸਰਪੰਚ ਤੁਸੀਂ ਅਲੀਪੁਰ ਤੋਂ?
ਹਾਂਜੀ।
ਕੀ ਤੇ ਮਾਮਲਾ ਕੀ ਸਾਹਮਣੇ ਆਇਆ ਤੁਹਾਡੇ?
ਇੱਥੇ ਗਾਈਆਂ ਵੱਢਣ ਦਾ ਆਇਆ ਜੀ।
ਕਿੰਨੀਆਂ ਗਾਈਆਂ ਵੱਢੀਆਂ ਗਈਆਂ ਤੇ
ਹੁਣ ਤੱਕ ਕੋਈ ਗਿਣਤੀ ਨਹੀਂ ਹੈਗੀ, ਜਾਂ ਚੋਰ ਤਾਂ ਉਸ ਵੇਲੇ ਜਾਂ ਫੜ ਹੋ ਗਿਆ।
ਕਦੋਂ ਦਾ ਕੰਮ ਕਰਦੇ ਦੂਏ?
ਮੇਰੇ ਹਿਸਾਬ ਨਾਲ ਤਾਂ ਬਹੁਤ ਚਿਰ ਤੋਂ ਕਰਦੇ ਆ ਜੀ, ਫੜੇ ਹੁਣ ਹੋਇਆ। ਅੱਗੇ ਇਦਾਂ ਹੁੰਦਾ ਗਾ ਵੀ ਕਿਤੇ ਕੁੱਤੇ ਖਾ ਗਏ ਗਾਂ ਨੂੰ, ਕਿਤੇ ਪਿੰਜਰ ਲੱਭਦਾ ਸੀਗਾ ਨਾ।
ਜੀ।
ਐ ਭੁਲੇਖਾ ਹੁੰਦਾ ਗਾ ਵੀ ਕੁੱਤੇ ਖਾ ਗਏ।
ਬੰਦੇ ਦੀ ਕੋਈ ਪਛਾਣ ਹੋਈ ਇੱਥੇ?
ਬੰਦੇ ਦੀ ਹਾਂ ਪਛਾਣ ਸੀ ਉਹਦੀ, ਮੈਂ ਤੁਹਾਨੂੰ ਵੀਡੀਓ ਭੇਜਦਾ।
ਜੀ।
ਤੇ ਬੰਦਾ ਪੁਲਿਸ ਤੋਂ ਭੱਜ ਗਿਆ। ਪੁਲਿਸ ਨਵਾਂ ਸ਼ਹਿਰ ਵਾਲੀ ਵੀ ਆਈ ਸੀ, ਸਮੁੰਦੜੇ ਵਾਲੀ ਵੀ ਆਈ ਸੀ।
ਜੀ।
ਆਪਾਂ ਉਸੇ ਵੇਲੇ ਸਮੁੰਦੜੇ ਪੁਲਿਸ ਨੂੰ ਇਤਲਾਹ ਕਰਤੀ ਸੀ ਵੀ ਆਹ ਕੰਮ ਹੋ ਗਿਆ, ਤੇ ਉਹ ਕਿਤੇ ਰੇਡ ਤੇ ਗਏ, ਉਹ ਤਾਂ ਕਹਿੰਦੇ ਅਸੀਂ ਰੇਡ ਤੇ ਗਏ ਹਾਂ, ਅਸੀਂ ਆ ਗਏ।
ਜੀ। ਜੀ।
ਉਸੇ ਵੇਲੇ ਉਹ ਆ ਗਏ। ਫਿਰ ਅਸੀਂ ਉੱਥੇ ਗਏ ਤਾਂ ਉੱਥੇ ਪਹਿਲੇ ਨਵਾਂ ਸ਼ਹਿਰ ਵਾਲੀ ਪੁਲਿਸ ਆਈ ਹੋਈ ਸੀ।
ਜੀ।
ਫਿਰ ਏਰੀਆ ਵੀ ਨਵਾਂ ਸ਼ਹਿਰ ਦਾ ਹੀ ਬਣਦਾ ਇਹ ਤਾਂ।
ਬਕੂਆ ਪੈਂਦਾ।
ਹਾਂ, ਬਕੂਆ ਨਵਾਂ ਸ਼ਹਿਰ ਦਾ ਹੀ ਬਣਦਾ।
ਤੁਸੀਂ ਦੱਸ ਰਹੇ ਸੀ ਜਿਹੜਾ ਬੰਦਾ ਜਿਹੜਾ ਫੜਿਆ ਸੀ ਉਹ ਫਰਾਰ ਹੋ ਗਿਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ, ਕੌਣ ਸੀ, ਕਿੱਦਾਂ ਦਾ ਸੀਗਾ ਜੀ ਉਹ?
ਉਹ ਜੀ ਸੁਲਤਾਨ ਹੈ, ਮੈਂ ਤੁਹਾਨੂੰ ਫੋਟੋ ਭੇਜ ਦੇਣਾ ਉਹਦੀ। ਵੀਡੀਓ ਹੈ ਮੇਰੇ ਕੋਲ ਉਹਦੀ।
ਠੀਕ ਹੈ ਜੀ।
ਫੜੀ ਉਹਦੀ ਵੀਡੀਓ ਆ, ਇੱਕ ਤਾਂ ਸੋਨੂ ਭਈਆ ਤੇ ਉਹਦਾ ਤੇ ਵੀਡੀਓ ਹੈ ਨਹੀਂ ਦੂਜੇ ਦੀ, ਮੈਂ ਇੱਕ ਦੀ ਮੈਂ ਤੁਹਾਨੂੰ ਵੀਡੀਓ ਭੇਜਦਾ ਜਿਹੜਾ ਮੌਕੇ ਤੇ ਫੜਿਆ ਸੀ।
ਉਹ ਇਕੱਲਾ ਕੰਮ ਕਰਦਾ ਸੀ ਜਾਂ ਉਹਦੇ ਨਾਲ ਕੋਈ ਹੋਰ ਵੀ?
ਨਹੀਂ, ਹੋਰ ਵੀ ਆ, ਇਕੱਲਾ ਥੋੜ੍ਹੀ ਪਸ਼ੂ ਮਾਰ ਲੂਗਾ।
ਠੀਕ, ਠੀਕ।
ਐਡਾ ਹੀ ਬੜੀ ਗਾਈ ਆ, ਅਕਸਰ ਜਾਨਵਰ ਆ, ਐਡਾ ਇਕੱਲਾ ਬੰਦਾ ਥੋੜ੍ਹੀ ਫੜ ਲੂਗਾ।
ਠੀਕ ਹੈ, ਠੀਕ ਹੈ ਜੀ।